ਸੰਦ ਤਾਂ ਹੋ ਗਏ ਸਾਰੇ ਸਾਫ਼, ਆਹ ਤਾਂ ਸਾਫ਼ ਕਰੇ ਹੋਏ ਨੇ। ਇਹਨੂੰ ਧਰੀਏ ਤੇ ਹੁਣ ਥੋੜਾ ਲੇਟ ਹੋਣ ਲੱਗ ਰਿਹਾ, ਰੋਟੀ ਵੀ। ਬਾਪੂ ਰੋਟੀ ਲੈ ਕੇ ਆਈ, ਮੈਂ ਲੇਟ ਹੋ ਰਿਹਾ ਮੈਂ ਫਿਰ ਐਵੇਂ ਠੇਕੇਦਾਰ ਮਾਰ ਮਾਰ ਕਰਦਾ ਫਿਰ।
ਲਿਆਉਣੀ ਆ ਜੀ। ਆ ਗਈ, ਆ ਗਈ ਬਸ।
ਆ ਛੇਤੀ ਆ ਜਾ।
ਆ ਲਓ ਰੋਟੀ।
ਲਿਆਓ ਫੜਾਓ।
ਮੇਰੀ ਗੱਲ ਸੁਣੋ, ਆ ਰੋਟੀ ਤਾਂ ਲੈ ਲਓ ਤੇ ਨਾਲੇ ਇੱਕ ਗੱਲ ਹੋਰ, ਆ ਰੋਜ਼ ਤੁਸੀਂ ਬਾਜ਼ਾਰ ਵਿੱਚ ਦੀ ਲੰਘਦੇ ਹੋ ਨਾ, ਘਰੇ ਆਲੂ ਮੁੱਕੇ ਪਏ ਆ, ਗੰਢੇ ਮੁੱਕੇ ਪਏ ਆ, ਨਾ ਧਨੀਆ, ਨਾ ਕੋਈ ਟਮਾਟਰ, ਨਾ ਕੋਈ ਸਬਜ਼ੀ।
ਹਾਂਜੀ।
ਕੋਈ ਸਬਜ਼ੀ ਲਿਆਇਆ ਕਰੋ ਆਉਂਦੇ ਹੋਏ।
ਉਹ ਮਹਿੰਗੇ ਭਾਅ ਦੀ ਸਬਜ਼ੀ ਮੈਂ ਕਿੱਥੋਂ ਲਿਆਵਾਂ? ਤੂੰ ਘਰੇ ਹੀ ਕਰ ਲਈ ਕੋਈ ਸੁੱਕੀ ਦਾਲ।
ਹਾਏ ਹਾਏ, ਉਹ ਰੋਜ਼ ਰੋਜ਼ ਦਾਲਾਂ ਖਾ ਕੇ ਪਤਾ ਮਨ ਅੱਕਿਆ ਪਿਆ, ਇਸੇ ਕਰਕੇ ਮੈਂ ਅੱਜ ਚਟਣੀ ਰਗੜੀ ਸੀ।
ਉਹ ਪੂੰਜੀ ਮੇਰਾ ਸਾਥ ਨਹੀਂ ਦਿੰਦੀ ਇੰਨਾ ਮਹਿੰਗੀਆਂ ਸਬਜ਼ੀਆਂ ਖਾਣ ਦੀ। ਨਾਲੇ ਮੇਰੀ ਗੱਲ ਸੁਣ, ਜੇ ਨਹੀਂ ਟਲਦੀ ਤੂੰ, ਮੈਂ ਬਾਪੂ ਨੂੰ ਕਹਿ ਦਿੰਦਾ ਕਾਲੇ ਕੋ ਜਾ ਕੇ ਸਾਗ ਤੋੜ ਲਿਆਊਗਾ, ਸਾਗ ਕਰ ਲਈ, ਦੋ ਦਿਨ ਟੰਗ ਚੱਲ ਜੂਗਾ ਉਹ।
ਠੀਕ ਹੈ, ਕਹਿ ਜਿਓ ਬਾਪੂ ਜੀ ਨੂੰ ਜਾਂਦੇ ਹੋਏ।
ਹਾਂ, ਐਂ ਕਰ ਲੈਣਾ। ਚੱਲ ਮੈਂ ਕੋਈ ਨਹੀਂ, ਬਾਪੂ ਨੂੰ ਮੈਂ ਕਹਿ ਜਾਂਦਾ ਮੈਂ, ਉਹ ਸਾਹਮਣੇ ਬੈਠਾ ਲੱਗ ਰਿਹਾ ਉਹਨੇ ਗਿੱਟੋਰ ਹਰੀ ਕਰ, ਮੈਂ ਕਹਿਣਾ ਬਾਪੂ ਨੂੰ ਮੈਂ।
ਠੀਕ ਹੈ, ਠੀਕ ਹੈ।
ਹਾਂ ਬਾਪੂ, ਇਹ ਕੀ ਕਰ ਰਿਹਾ ਬੈਠਾ ਤੂੰ?
ਓਏ ਉਹ ਤਾਂ ਆਪਣੇ ਉਹ ਕਿਸਾਨਾਂ ਦੇ ਕੀਲਾ ਜਿਹਾ ਫੜਾ ਕੇ ਦੇ, ਕਹਿੰਦਾ ਇਹ ਤਾਂ ਇਹ ਕੀਲੇ ਘੜਨੀ ਦੋ ਕੁ। ਮੈਂ ਕਿਹਾ ਚੱਲ ਮੈਂ ਘੜ ਦੂੰਗਾ, ਕੋਈ ਗੱਲ ਨਹੀਂ ਭਾਈ।
ਮੈਂ ਤਾਂ ਤੈਨੂੰ ਬਾਪੂ ਐਂ ਕਹਿੰਦਾ ਤੀ, ਤੂੰ ਨਾ ਕਾਲੇ ਕੋ ਜਾ ਕੇ ਸਾਗ ਤੋੜ ਲਿਆਈ, ਮੈਡਮ ਕਹਿੰਦੀ ਘਰੇ ਕੋਈ ਸਬਜ਼ੀ ਨਹੀਂ ਹੈਗੀ, ਨਹੀਂ ਫਿਰ ਐਵੇਂ ਮੈਨੂੰ ਬਾਜ਼ਾਰ 'ਚ 100 ਰੁਪਇਆ ਲਾਉਣਾ ਪਊਗਾ। ਜਾਂਦਾ ਜਾਂਦਾ ਮੈਂ ਕਾਲੇ ਘਰੇ ਕਹਿ ਜੂੰਗਾ।
ਚੱਲ ਕੋਈ ਨਾ, ਕਹੀ ਜੀ ਤੂੰ, ਕੋਈ ਨਾ। ਉਹ ਨਾਲੇ ਸੱਚ ਭਾਈ ਮੇਥੋਂ ਨਹੀਂ ਆਇਆ ਜਾਣਾ, ਦੇਖ ਮੈਂ ਤਾਂ ਆਪਣੇ ਉਹ ਨੰਬਰਦਾਰਾਂ ਦਾ ਮੁੰਡਾ ਆ ਕੇ ਗਿਆ ਸੀ ਤੜਕੀ, ਤਾਂ ਆਇਆ ਕਹਿੰਦਾ ਸਾਡੀ ਖੇਲ ਖਰਾਬ ਹੋ ਰਹੀ ਹੈ, ਥੋੜੀ ਜਿਹੀ ਫੁੱਟ ਰਹੀ ਆ, ਉਹ ਸਮਾਰ ਕੇ ਉਹਨੇ ਟੀਪ ਪੱਲਾ ਜਿਹਾ ਕਰਨਾ ਉੱਤੇ ਮਾੜਾ ਜਿਹਾ। ਤੂੰ ਐਂ ਕਰ, ਜਵਾਕਾਂ ਨੂੰ ਕਹਿ ਦੇ ਆਪੇ ਤੋੜ ਲੈਣਗੇ, ਤੇਰੇ ਬੇਬੇ ਨੂੰ ਨਾਲ ਲੈ ਜਾਣਗੇ। ਨਾਲ ਮੈਨੂੰ ਬੁੜੇ ਆਦਮੀ ਨੂੰ ਕੀ ਪਤਾ ਸਾਗਾਂ ਦਾ ਮੱਲਾ। ਹੋਰ ਤੂੰ ਕਹਿ ਦੇ ਜਵਾਕਾਂ ਨੂੰ ਜਾ ਕੇ।
ਬਾਪੂ ਤੂੰ ਤੋੜ ਲਿਆਉਂਦਾ ਜਾ ਕੇ, ਉਹ ਕਿੱਥੇ ਜਾਊਗੀ ਭਕਾਈ ਕਰਦੀ। ਨਾਲੇ ਬਾਪੂ ਤੂੰ ਛੱਡ ਦਿਆ ਕੰਮ ਨੂੰ, ਹੁਣ ਘਰੇ ਬਹਿ ਕੇ ਆਰਾਮ ਕਰ ਲਿਆ ਕਰ, ਐਵੇਂ ਜੇ ਲੱਤ ਗੋਡਾ ਟੁੱਟ ਗਿਆ ਸਾਰੀ ਉਮਰ ਬੈਠਾ ਰਹੇਗਾ ਮੰਜੇ 'ਚ। ਬਾਪੂ ਹੁਣ ਨਾਲੇ ਤੇਰੇ ਕੋਈ ਉਮਰ ਹੈ ਕੰਮ ਕਰਨ ਦੀ?
ਉਹ ਬੋਲਿਆ ਤੈਨੂੰ ਕੀ ਪਤਾ, ਆਪਣੇ ਕਿਸਾਨ ਨੇ ਦੱਸ, ਆਪਣੇ ਕਿਸਾਨਾਂ ਦਾ ਕੰਮ ਕਰਨਾ ਪੈਂਦਾ, ਢਾਪਨ ਜਿਹੀ ਜੀ ਹੁੰਦੀ ਆ, ਕੋਈ ਟੁੱਟ ਭੱਜ ਅਗਲੇ ਦੀ ਸਮਾਰਨੀ ਪੈਂਦੀ ਆ। ਨਾਲੇ ਹੋਰ ਆ 10 ਮਣ ਦਾਣੇ ਇਕੱਠੇ ਹੋ ਜਾਂਦੇ ਨੇ, ਹਾੜੀ ਸੋਹਣੀ ਆਪਣਾ ਘਰ ਦਾ ਗੁਜ਼ਾਰਾ ਚੱਲ ਜਾਂਦਾ। ਹੋਰ ਹੁਣ ਤੂੰ ਜਵਾਕਾਂ ਨੂੰ ਕਹਿ ਦੇ ਤੇਰੀ ਬੇਬੇ ਨੂੰ ਨਾਲ ਲਿਜਾ ਕੇ ਆਪੇ ਤੋੜ ਲੈਣਗੇ।
ਚੱਲ ਤੇਰੀ ਮਰਜ਼ੀ ਹੈ ਬਾਪੂ ਫਿਰ।
ਆਹੋ ਕਹਿ ਦੇ ਉਹਨਾਂ ਨੂੰ ਆਪੇ, ਵਿਹਲੇ ਕੀ ਕਰਨਗੇ ਹੁਣ, ਤੋੜ ਲੈਣਗੇ ਗੱਦ ਕੇ।
ਚੱਲ ਮੈਂ ਕਹਿਣਾ ਉਹਨੂੰ ਫਿਰ। ਚੱਲ ਠੀਕ ਆ ਭਾਈ।
ਬੱਬੂ, ਬੱਬੂ, ਆ ਗੱਲ ਸੁਣੀ ਮਾੜਾ ਜਿਹਾ।
ਹਾਂਜੀ। ਹੁਣ ਕੀ ਹੋ ਗਿਆ?
ਮੈਂ ਤੈਨੂੰ ਐਂ ਕਹਿੰਦਾ ਤੀ, ਬਾਪੂ ਨੂੰ ਤੇ ਜਾਣਾ ਅੱਜ ਕਿਸੇ ਦੇ ਕੰਮ ਤੇ, ਤੂੰ ਐਂ ਕਰੀ ਬੇਬੇ ਨੂੰ ਨਾਲ ਲੈ ਜੀ, ਕਾਲੇ ਕੇ ਖੇਤੋਂ ਜਾ ਕੇ ਸਾਗ ਤੋੜ ਲਈ।
ਅੱਛਾ। ਹਾਏ, ਮੈਂ ਜਾਊਂਗੀ?
ਲੈ ਤੈਨੂੰ ਕੀ ਮੂੰਹ ਚ ਪਾਉਂਦੇ ਨੇ ਕੋਈ, ਕਹਿੰਦੀ ਮੈਂ ਜਾਊਂਗੀ।
ਲੈ ਮੈਂ ਤਾਂ ਅੱਜ ਤੱਕ ਕਿਸੇ ਦੇ ਘਰੇ ਉਹੀ ਨਹੀਂ ਗਈ ਚੀਜ਼ ਲੈਣ ਵਾਸਤੇ ਕੋਈ।
ਤੂੰ ਬੇਬੇ ਨੂੰ ਨਾਲ ਲੈ ਜੀ, ਦੋਨੇ ਜਾਣੇ ਵਗ ਜਾ ਉੱਥੇ।
ਚਲ ਠੀਕ ਹੈ ਫਿਰ ਜਾਇਆ।
ਹੋਰ ਐਂ ਕਰ ਲਈ।
ਤੇ ਨਾਲੇ ਮੇਰੀ ਗੱਲ ਸੁਣੋ, ਸਾਗ ਤਾਂ ਅਸੀਂ ਲੈ ਆਵਾਂਗੇ, ਤੁਸੀਂ ਖੀਰੇ ਖੂਰੇ ਤਾਂ ਲੈ ਆਇਓ ਹੁੰਦੇ ਹੋਏ।
ਲੈ ਦੇਖ ਲੈ, ਕਹਿੰਦੀ ਖੀਰੇ ਲੈ। ਉਹ ਤੂੰ ਮੇਰੀ ਗੱਲ ਸੁਣ, ਜਦੋਂ ਸਾਗ ਤੋੜਨ ਜਾਏਂਗੇ ਉੱਥੋਂ ਮੂਲੀਆਂ ਮਾਲੀਆਂ ਤੋੜ ਲਈ ਜਾ ਕੇ, ਨਾਲੇ ਜੱਟਾਂ ਦੇ ਖੇਤ 'ਚ ਬਹੁਤ ਕੁਛ ਹੁੰਦਾ, ਨਾਲੇ ਗੰਨੇ ਗੁੰਨੇ ਚੂਪੇ ਉੱਥੇ।
ਤੁਸੀਂ ਵੀ ਨਾ ਕੋਈ ਚੀਜ਼ ਲਿਆ ਕੇ ਰਾਜੀ ਨਹੀਂ ਗਏ।
ਉਹ ਗੱਲ ਉਹ ਨਹੀਂ ਹੈਗੀ, ਐਵੇਂ ਮੇਰਾ 150 ਰੁਪਏ ਲਵਾਏਂਗੇ, ਉੱਥੋਂ ਤੋੜ ਲਈ ਕੁਛ।
ਚੱਲ ਠੀਕ ਆ, ਲੈ ਆਵਾਂਗੇ।
ਹੋਰ ਹੁਣ ਸਲਾਦ ਇਹ ਹੁੰਦਾ, ਜਿਹੜਾ ਮਰਜ਼ੀ ਹੋਵੇ ਖਾ ਲਾਂਗੇ ਨਾਲ।
ਠੀਕ ਹੈ, ਠੀਕ ਹੈ।
ਚੰਗਾ ਬਾਪੂ, ਮੈਂ ਜਾਣਾ, ਮੈਂ ਕਹਿ ਤੁਹਾਨੂੰ ਤੋੜ ਲਿਓ ਜਾ ਕੇ ਸਾਗ ਉਹ। ਹਾਂ, ਨਾਲੇ ਬੇਬੇ ਵਗ ਜੂ ਨਾਲ ਮੇਰੀ।
ਉਹ ਹਾਂ ਮੱਲਾ,
ਆਹਾ ਕਹਾੜੀ ਦਾ ਬਾਹਾਂ ਟੁੱਟ ਗਿਆ,
ਉਹ ਇਹ ਕਿਵੇਂ ਤੋੜਤਾ ਪੁੱਤਾ?
ਇਹਦੇ ਪਾ ਦੇ ਹੁਣ।
ਇਹ ਤਾਂ ਤੇਰਾ ਛੋਟਾ ਹੋ ਜਾਊਗਾ ਫਿਰ ਇਹ
ਚੱਲ ਛੋਟੀ ਚੱਲ ਜੂਗਾ, ਕੰਮ ਦੇ ਦੂਗੀ।
ਹੈਂ। ਹਾਂ ਕੰਮ ਤਾਂ ਦੇਖੋ ਕੁਹਾੜੀ ਵਧੀਆ ਤੀ, ਐ ਬੜਾ ਤੋੜਿਆ ਤੈਂ, ਜ਼ੋਰ ਨੇ ਪਰ ਹਨਾ।
ਟੁੱਟ ਗਿਆ ਬਾਬਾ।
ਹਾਂ ਐਂ ਕਰੀ ਮੰਨ ਫਿਰ ਤੂੰ ਤੜਕੇ ਲਿਜਾਈ ਫੜ ਕੇ, ਮੈਨੂੰ ਟਾਈਮ ਲੱਗ ਜੂ ਹੁਣ। ਮੈਂ ਐਂ ਕਰਕੇ ਉਹਨਾਂ ਦੀ ਖੇਲ ਜੀ ਸਮਾਰ ਕੇ ਆਉਣੀ ਆ ਨੰਬਰਦਾਰਾਂ ਦੀ ਹੈ।
ਚੱਲ ਠੀਕ ਆ ਬਾਬਾ।
ਤੜਕੇ ਲਈ ਨਹੀਂ ਫੜ ਕੇ, ਠੀਕ ਹੈ।
ਹਾਂ ਚੰਗਾ ਬਾਬਾ, ਠੀਕ ਆ ਜੀ।
ਚੰਗਾ ਫਿਰ ਮੈਂ ਵੀ ਜਾਣਾ ਹੁਣ ਫਿਰ, ਹੋਰ ਕਵੇਲਾ ਹੋ ਰਿਹਾ ਮੈਨੂੰ, ਫਿਰ ਅਗਲਾ ਡੀਕਦਾ ਹੋਊਗਾ, ਆਇਆ ਨਹੀਂ ਹੈਗਾ ਲਾਰਾ ਲਾਤਾ ਨਾਲੇ ਤਾਂ। ਚੱਲ ਚੱਕ ਸਮਾਨ ਜਾਂ ਚੱਲੀਏ ਤਾਂ ਕੰਮ ਵਾਲੇ ਹੋਰ ਆਜੂ ਕੋਈ ਨਾ, ਫਿਰ ਔਖਾ ਹੋ ਜਾਂਦਾ ਉਹਨੂੰ ਜਵਾਬ ਦੇਣਾ। ਬੱਲੇ ਚ ਚਾਹ ਦੀ ਘੁੱਟ ਪੀ ਲੈਂਦੇ ਆ ਪਹਿਲਾਂ, ਫਿਰ ਦੇਖਦੇ ਆ ਕਿਹੜਾ। ਉਹ ਜਵਾਖੋ ਚਾਹ ਦੀ ਘੁੱਟ ਲਿਆਓ ਜੇ ਬਣ ਰਹੀ ਆ ਭਾਈ ਫਿਰ।
ਕੀ ਕਹਿੰਦੇ ਬਾਪੂ ਜੀ?
ਚਾਹ ਦੀ ਕੁੱਟ ਲਿਆ ਕੇ ਦਿਓ, ਮੱਲ ਬਣ ਗਈ ਜੇ।
ਲਿਆਉਣੀ ਆ ਜੀ ਮੈਂ।
ਹਾਂ ਲਿਆਓ, ਇਤਨੇ ਚਲੋ ਬਾਹਾਂ ਜਾ ਪਾ ਦਾਂ, ਆ ਕੇ ਗਿਆ ਤੀ ਉਹ ਮੁੰਡਾ ਉਹ। ਹੋਰ ਚੱਲ ਇਹ ਕੰਮ ਨਿਬੇੜ ਦਈਏ, ਕੰਮ ਤਾਂ ਨਿਬੜ ਜਿਹੜਾ ਉਹੀ ਚੰਗਾ।
ਆ ਲਓ ਬਾਪੂ ਜੀ।
ਲਿਆਓ ਮੰਨ ਲਿਆਓ, ਠੀਕ। ਤੁਸੀਂ ਸਾਗ ਤੋੜ ਲਿਓ ਮੰਨ ਲਾ ਜਾ ਕੇ, ਮੈਂ ਕਹਿ ਦੂੰਗਾ ਜਾਂਦਾ ਜਾਂਦਾ। ਚੰਗਾ ਹਾਂ ਠੀਕ।
ਠੀਕ ਹੈ ਬਾਪੂ ਜੀ, ਤੋੜ ਲਿਆਵਾਂਗੇ।
ਮਾੜੀ ਜਿਹੀ ਠੰਡੀ ਹੋ ਜਾਣ ਦੇ, ਇਹਨੂੰ ਅੜਕਾ ਦੇਣਾ, ਫਿਰ ਉਹ ਆ ਕੇ ਜਾਊਗਾ। ਉਹ ਲੋੜ ਹੁੰਦੀ ਆ ਅਗਲਾ ਟਾਈਮ ਤੇ ਕੰਮ ਨਾ ਬਣੇ ਕਹਿੰਦਾ ਗੱਲ ਨਹੀਂ ਬਣਦੀ। ਲੈ ਇਹ 2 ਮਿੰਟਾਂ ਦਾ ਕੰਮ। ਕਹਿੰਦਾ ਬਾਪੂ ਕੰਮ ਛੱਡ ਦੇ, ਦੱਸ ਕੰਮ ਛੱਡ ਕੇ ਕੀ ਖਾਵੇਂਗਾ, ਉਹਨੂੰ ਪੁੱਛੇ ਭਲਾ ਤੂੰ ਹੈਂ ਦੱਸ।
ਚੱਕ ਲੈ ਬਾਹਾਂ ਪੈ ਗਿਆ ਮੁੰਡਾ ਆ ਕੇ ਗਿਆ ਤੇ ਉਹ ਤਾਂ ਸਿੱਧੇ ਹੀ ਆ ਰੰਦੇ ਨੂੰ ਤਾਂ ਕੀ ਪਹਿਲਾਂ ਪਿਆ ਹੈ ਬਾਹਾਂ। ਲੈ ਬਣ ਗਿਆ ਘੋੜੀ ਵਰਗਾ। ਚੱਕ ਲੈ ਜੂ ਜਦੋਂ ਮਰਜ਼ੀ ਆ ਕੇ। ਚਾਹ ਪੀ ਲੈ, ਚੱਲੀਏ ਕੰਮ ਤੇ ਫਿਰ ਆਪਾਂ। ਡੀਕਦਾ ਹੋਊਗਾ ਮੁੰਡਾ। ਓਹ ਵਾਹਿਗੁਰੂ ਸਤਨਾਮ। ਲੈ ਚੱਲ ਚੱਲੀਏ ਘਰ। ਬੱਲੇ ਬੱਲੇ। ਚੰਗਾ ਭਾਈ ਜਵਾਖੋ, ਚੱਲਦਾ ਮੈਂ ਤਾਂ ਫਿਰ। ਆਹ ਕੁੰਜੀ ਕੌਲੇ ਤੇ ਰੱਖ ਦੋ ਭਾਈ, ਜੇ ਜਿੰਦਾ ਲਾਉਂਗੇ ਕਈ ਵਾਰੀ ਸਮਾਨ ਸਮੂਨ ਲਿਜਾਣਾ ਪੈਂਦਾ ਕੋਈ ਆ ਕੇ ਮੈਨੂੰ।
ਠੀਕ ਹੈ ਬਾਪੂ ਜੀ।
ਸੁਨੇਹਾਵਾਂ ਨੇ ਮਿੜਿਆ ਮੈਂ ਕੰਮ ਜਾ ਕੇ, ਕੰਮ ਤਾਂ ਥੋੜੀ ਕਹਿਤੀ ਵਾ ਕਰਨੀ ਡੇ ਕੇ। ਉਹ ਮੂਰਖਾ ਕੰਜਰਾ, ਗਾਹਾਂ ਕੀ ਕਰੇਗਾ ਜਾਂ ਤੂੰ ਕਰਨੀ ਇੱਥੇ ਸਿੱਟ ਗਿਆ ਦੱਸ। ਝੋਲਾ 20 ਵਾਰੀ ਕਿਹਾ ਵੀ ਤੂੰ ਝੋਲਾ ਰੱਖ, ਸਾਰੇ ਸੰਦ ਝੋਲੇ 'ਚ ਪਾ। ਝੋਲਿਆਂ ਦਾ ਮਿਹਣਾ ਮੰਨਦੇ ਨੇ ਇਹ। ਲੈ ਝੋਲੇ 'ਚ ਪਾ ਕੇ ਦੇਖਾਂ ਸੰਦ ਗਿਰ ਫੇਰ ਤੂੰ ਗਾਹਾਂ ਕਿ ਉੱਥੇ ਮੱਥਾ ਟੇਕੇਗਾ ਜਾ ਕੇ ਬਿਨਾਂ ਸੰਦਾਂ ਤੋਂ। ਸਾਰਿਆਂ ਨੂੰ ਸੰਗ ਲੱਗਦਾ ਝੋਲੇ ਚੱਕਦਿਆਂ ਨੂੰ, ਇਹਨਾਂ ਨੂੰ ਅੱਜ ਕੱਲ੍ਹ ਦਿਆਂ ਨੂੰ ਸੰਗ ਨਹੀਂ ਲੱਗਦੀ ਇਹਨਾਂ ਨੂੰ।
ਕੰਮ ਨਿਬੜ ਗਿਆ ਸਾਰਾ, ਮੰਜਾ ਖੜਾ ਕਰਤਾ, ਜਾ ਕੇ ਸਾਗ ਲਿਆਵਾਂ। ਪੌਣਾ ਕਿੱਧਰ ਗਿਆ ਹੁਣ? ਆ ਪਿਆ। ਲੈ ਬੇਬੇ ਨੂੰ ਕਹਿੰਦੀ ਆ ਨਾਲ ਚੱਲ ਮੇਰੇ, ਸਾਗ ਲਿਆਵਾਂ। ਲੈ ਤਾਲਾ ਵੀ ਲਾਈ ਦੇ। ਵੈਸੇ ਜੇ ਮੈਂ ਬੇਬੇ ਨੂੰ ਨਾਲ ਲੈ ਕੇ ਗਈ ਤਾਂ ਫਿਰ ਉਹਨੇ ਸਾਰਾ ਸਾਗ ਵੱਡੀ ਵਾਸਤੇ ਤੋੜ ਲਿਆਉਣਾ। ਮੈਂ ਐਂ ਕਰਦੀ ਆ, ਕੱਲੀਓ ਚੱਲਦੀ ਆ। ਲਿਆ ਮੈਨੂੰ ਤਾਂ ਲੱਗਦਾ ਆਹੀ ਆ ਕਾਲੇ ਕਾ ਖੇਤ। ਲਿਆ ਮੈਂ ਦਬਾ ਦਬ ਸਾਗ ਤੋੜ ਕੇ ਲੈ ਜਾ। ਆ ਦੇਖ ਲੈ, ਇੱਥੇ ਤਾਂ ਵਾਧੂ ਸਾਗ ਹੋਇਆ ਪਿਆ ਗਾ। ਲਿਆ ਮੈਂ ਛੇਤੀ ਛੇਤੀ ਸਾਗ ਤੋੜ ਲਾਂ, ਹੁਣ ਘਰੇ ਵੀ ਕੋਈ ਹੈ ਨੀ ਗਾ, ਮੁੜ ਕੇ ਤਾਲਾ ਲਾ ਕੇ ਆਈ ਆ ਉੱਥੇ।
ਯਾਰ ਕਾਰਡ ਨੂੰ ਕੀ ਹੋ ਗਿਆ, ਖੜ ਕੇ ਚੱਲਦਾ ਚੱਲਦਾ ਉਹ ਹੈ ਨਾ। ਦੇਖਾਂ ਜਾ ਕੇ ਕੀ ਹੋ ਗਿਆ ਨੂੰ। ਤਾਂ ਹੀ ਮੈਂ ਕਹਿਣਾ ਮੈਂ ਕੰਨ 'ਚ ਬਾਜ ਹੀ ਪਈ ਨਹੀਂ ਯਾਰ, ਗਾਣੇ ਚੱਲ ਰਹੇ ਤੇ ਵਧੀਆ। ਉਹ ਤੇਰੇ ਉਹ ਤਾਂ ਇਕੱਠੀ ਹੋ ਰਹੀ ਹੈ ਬੱਚੇ ਪਤੰਦਰ ਦੀ, ਫਸ ਗਈ ਰੀਲ ਉਹ ਹੈ ਨਾ। ਉਹ ਲੈ ਟੁੱਟ ਗਈ ਤਾਂ ਯਾਰ। ਚਲ ਐਂ ਕਰਦੇ ਆ ਹੁਣ ਘਰ ਪਰਾਂ ਇਹਨੂੰ ਬਾਬੇ ਨੂੰ ਹਨਾ, ਮਾਨਕ ਨੂੰ ਇਹ ਵੱਢੂਗਾ ਪੁੜ ਕੇ। ਲੈ ਬਾਬੇ ਆ ਜਾ ਕਰਾਂ, ਚੱਕ ਦੇ ਫੱਟੇ ਨੂੰ। ਚੱਲ ਵੀ ਚੱਲ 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 ਚੱਲ। ਇਹ ਲੈ ਕਰਤੀ ਬਾਤ। ਕਿਉਂ ਭਰਦਾ ਦੇਖ ਪਾਣੀ। ਓਏ ਆ ਕੀ ਆ ਓਏ? ਓਏ ਆ ਕਿਹੜਾ ਫਿਰਦਾ ਓਏ ਬਰਸੀਨ ਚ? ਦੇਖੀ ਬਾਬੇ, ਇਹ ਕਿਹੜੀ ਫਿਰਦੀ ਓਏ, ਸਾਗ ਤੋੜਨ ਲੱਗ ਰਹੀ ਹੈ ਤਾਂ ਕੋਈ ਓਏ। ਇਹਨੂੰ ਪੁੱਛਿਆ ਸੀ ਤਾਂ ਇੱਕ ਵਾਰੀ ਵੀ ਲਗਾ ਘਰੇ ਤੂੰ ਕੋੜ ਨੇ, ਦੱਸ ਤੂੰ ਕਿਹੜੀ ਹੈ ਜੀ। ਲੈ ਮੈਨੂੰ ਜਾ ਕੇ ਗੱਲ ਕਰਨ ਦੇ ਕਿਹੜੀ ਆ ਇਹ। ਉਹ ਕਿਹੜਾ ਭਾਈ, ਉਹ ਕਿਹੜਾ ਵੀਰ, ਸੁਣਦੀ ਨਹੀਂ ਕਿਹੜਾ ਇਹ? ਲੈ
ਆਏ ਹਾਏ, ਆ ਲੱਗਦਾ ਕਿਸੇ ਨੇ ਆਵਾਜ਼ ਮਾਰੀ ਆ, ਕਿਹੜਾ ਦੂਰੋਂ ਪਤਾ ਲੱਗਦਾ ਹੈ। ਚੱਲ ਕੋਈ ਨਹੀਂ, ਮੈਂ ਛੇਤੀ ਛੇਤੀ ਆਪਦਾ ਕੰਮ ਕਰਾਂ ਤੇ ਜਾਵਾਂ।
ਹਾਂ ਦੇਖ ਸੁਣਦੀ ਨਹੀਂ, ਕਿਆ ਬਾਜਾਂ ਮਾਰਦੀਆਂ। ਉਹ ਕਿਹੜਾ ਬਾਈ? ਉਹ ਕਮਾਲ ਦੀ ਗੱਲ ਹੈ ਯਾਰ, ਸੁਣਦੀ ਨਹੀਂ, ਕੰਨਾਂ ਦੇ ਪਾ ਕੇ ਬੈਠੇ ਜਿਵੇਂ ਹੀ ਨਾ। ਲਵੇ ਜਾਣ ਤੇ ਲਵੇ ਗੱਲ ਕਰਨ ਜਾ, ਕਿਹੜੀ ਆ ਇਹ? ਮੈਂ ਵੀਰ ਭਾਈ ਨਾਲ ਬਾਜਾਂ ਮਾਰੀ ਇਹਨਾਂ ਕਈ ਵਾਰੀ ਕਹਤਾ ਵੀ ਕੌਣ ਆ ਕੌਣ ਆ, ਕੋਈ ਵਾਸਤਾ ਨਹੀਂ। ਐ ਵੱਢ ਰਹੇ ਜਿਵੇਂ ਆਪਦਾ ਹੁੰਦਾ ਕੋਈ, ਦੱਸ ਮੈਂ ਖਾਰੂ ਪਾਰਖਾ, ਖਾਰੂ ਨਹੀਂ ਪਾਰਖਾ ਕਿਵੇਂ।
ਇਹ ਤਾਂ ਕਾਲਾ ਗਾ, ਚੱਲ ਕੋਈ ਨਹੀਂ, ਆ ਜਾਣ ਦੇ, ਹਜੇ ਮੈਂ ਮੂਲੀਆਂ ਤੋੜਨੀਆਂ ਨੇਗੀਆਂ। ਆਏ ਹਾਏ,
ਕਾਲਿਆ ਕਿਹਦੇ ਜਵਾਕ ਹੋ ਯਾਰ, ਸਮਝ ਆਈ ਗੱਲ ਵੀ ਕੌਣ ਨੇ ਇਹ, ਪਛਾਣ ਚ ਨਹੀਂ ਆ ਰਹੇ ਹੈਗੇ ਮੇਰੇ ਤਾਂ ਯਾਰ। ਹੈਂ ਓਏ ਤਾਂ ਮੱਗਰ ਕੇ ਜਵਾਕ ਨੇ ਓਏ, ਦੇਖ ਕਿਵੇਂ ਫਿਰਦੀਆਂ ਪੈਲਾਂ ਪਾਉਂਦੀ। ਮੈਨੂੰ ਕਰਨ ਜਾ ਗੱਲ ਇਹਦੇ ਨਾਲ, ਇਹਨੂੰ ਪੁੱਛ ਕੇ ਬੜੇ ਹੋਏ ਤੁਸੀਂ। ਅੰਦਰ ਐ ਵੜ ਰਹੀ ਆ ਵਿੱਚ ਕਿਵੇਂ ਭਰ ਕੇ ਗਾਹ ਸਾਰੇ ਬਰਸੀਨ ਦਾ। ਅਸ ਤਾਂ ਹਜੇ ਘੇਰਾ ਵੀ ਨਹੀਂ ਲਗਾਏ ਹੈਗੇ, ਫਿਰਦੀ ਆ ਕਿਵੇਂ ਵਿੱਚ। ਖੜ ਜਾ, ਆ ਗਿਆ, ਆ ਗਿਆ।
ਬਾਪੂ ਜੀ ਨੂੰ ਕਿਹਾ ਸੀ, ਬਾਪੂ ਜੀ ਨਹੀਂ ਆਏ, ਨਾ ਇਹ ਆਏ ਨੇਗੇ। ਚੱਲ ਕੋਈ ਨਹੀਂ। ਹਾਏ, ਅੱਛਾ ਇਹ ਤਾਂ ਕਾਲਾ ਗਾ, ਇਹ ਤਾਂ ਉਰਾ ਹੀ ਤੁਰਿਆ ਆਉਂਦਾ ਗਾ। ਚੱਲ ਕੋਈ ਨਹੀਂ, ਕਹਿ ਦੂੰਗੀ ਮੈਂ ਇਹਨੂੰ ਵੀ ਭਾਈ ਤੁਹਾਡੇ ਘਰੇ ਪੁੱਛ ਕੇ ਆਏ ਆ, ਬਿਨਾਂ ਪੁੱਛੇ ਨਹੀਂ ਤੋੜਨ ਲੱਗੇ ਸਾਗ। ਹੋਰ ਲਿਆ ਪਹਿਲਾਂ ਮੈਂ ਆਹ ਰੱਖਿਆ।
ਬੰਦੇ ਨੇ 20 ਬਾਜਾਂ ਮਾਰਦੀਆਂ, ਸੁਣਦੀਆਂ ਨਹੀਂ, ਕੰਨਾਂ 'ਚ ਗਿਰੂਆਂ ਪਰਖੀਆਂ ਨੇ ਕੋਈ।
ਉਹ ਭਾਈ ਤੁਹਾਨੂੰ ਮੈਂ 20 ਬੋਲ ਮਾਰ, ਤੁਹਾਨੂੰ ਸੁਣਿਆ ਨਹੀਂ ਗਿਆ?
ਕੀ ਹੋ ਗਿਆ ਬਾਈ?
ਤੁਸੀਂ ਬਾਈ ਸਾਗ ਤੋੜਨ ਲੱਗ ਰਹੇ ਹੋ, ਅਸਤਾ ਜੇ ਕੇਰਾ ਵੀ ਨਹੀਂ ਕਰਿਆ ਹੈਗਾ। ਇਹ ਤਾਂ ਉਹ ਗੱਲ ਹੋ ਗਈ, ਕਹਿੰਦਾ ਪਿੰਡ ਬੰਨਣੇ ਮੰਗਦੇ ਪਹਿਲੀ ਆ ਗਏ ਦੱਸ।
ਹਾਏ ਹਾਏ ਬਾਈ, ਮੇਰੀ ਗੱਲ ਸੁਣ, ਅਸੀਂ ਤੁਹਾਡੇ ਘਰੇ ਪੁੱਛ ਕੇ ਆਏ ਆ।
ਉਹ ਸ਼ਰਮ ਚਾਹੀਦੀ ਆ ਮਾੜੀ ਮੋਟੀ ਬਾਈ।
ਨਾ ਸ਼ਰਮ ਨੂੰ ਕਿਹੜਾ ਭਾਈ ਅਸੀਂ ਚੋਰੀ ਕਰਦੇ ਆ? ਆ ਬਾਪੂ ਜੀ ਮੈਨੂੰ ਕਹਿ ਕੇ ਗਏ ਸੀ, ਕਹਿੰਦੇ ਭਾਈ ਉਹਨਾਂ ਦੇ ਖੇਤ ਚੋਂ ਤੋੜ ਲਿਆਈ ਸਾਗ, ਮੈਂ ਘਰੇ ਉਹਨਾਂ ਦੇ ਕਹਿ ਕੇ ਜਾਊਂਗਾ।
ਉਹ ਸਾਡੇ ਤਾਂ ਘਰੇ ਭਾਈ ਹੈ ਹੀ ਨਹੀਂ ਕੋਈ, ਮੇਰੇ ਬਾਪੂ ਦੇ ਧਰਨ ਦੇ ਗਏ ਹੋਣੇ ਦਿੱਲੀ।
ਭਾਈ ਤੂੰ ਤਾਂ ਐਂ ਗੱਲਾਂ ਕਰਦਾ ਜਿਵੇਂ ਅਸੀਂ ਚੋਰ ਹੁੰਨੇ ਆ।
ਭਾਈ ਚੋਰੀ ਵਾਲੀ ਕੰਮ ਹੈ ਤਾਂ ਹੁਣ ਭਾਈ ਤੁਹਾਨੂੰ ਸ਼ਰਮ ਚਾਹੀਦੀ ਆ ਮਾੜੀ ਮੋਟੀ। ਜੇ ਭਾਂਡੇ ਦਾ ਮੂੰਹ ਖੁੱਲਿਆ ਬੰਦੇ ਨੂੰ ਆਪ ਸ਼ਰਮ ਕਰ ਲੇ।
ਹਾਏ ਹਾਏ, ਨਾ ਸ਼ਰਮ ਨੂੰ ਕਿਹੜਾ ਅਸੀਂ ਰੋਜ਼ ਲੋਕਾਂ ਦੇ ਖੇਤਾਂ 'ਚ ਸਾਗ ਤੋੜਦੇ ਫਿਰਦੇ ਆ।
ਆ ਮੇਰੇ ਤਾਂ ਵੜ ਰਹੇ ਭਾਈ ਉਹਦੇ ਗਾਹ ਪਰਖਿਆ ਦੇਖ ਕੇ ਮੈਂ ਡੰਗਰਾਂ ਵਾਂਗੂ।
ਨਾ ਦੱਸ ਲੈ ਭਾਈ, ਜੇ ਦੋ ਪੈੜਾਂ ਕਰਤੀਆਂ ਤੂੰ ਤਾਂ ਡੰਗਰਾਂ ਤੇ ਜਾਣਾ ਹੈ। ਮਾੜਾ ਮੋਟਾ ਹਿਸਾਬ ਨਾਲ ਬੋਲਿਆ ਕਰ, ਵੱਡਾ ਛੋਟਾ ਦੇਖ ਕੇ। ਆ ਭੋਰਾ ਸਾਗ ਤੋੜ ਲਿਆ, ਦੱਸ ਤੈਨੂੰ ਕੀ ਮੌਤ ਪੈਂਦੀ ਆ?
ਭਾਈ ਬਾਬੇ ਨੇ ਤਾਂ ਕੇਰਾ ਵੀ ਨਹੀਂ ਕਰਿਆ ਹਜੇ ਦੱਸ।
ਹੈਂ, ਗੱਲਾਂ ਦੇਖ ਕਿਵੇਂ ਕਰਦਾ ਤੂੰ।
ਰੋਬ ਲੱਗ ਰਹੇ ਨੇ ਮਾਰਨ ਉੱਪਰੋਂ, ਬੰਦਾ ਗਲਤੀ ਮੰਨ ਲੇ ਵੀ ਮੇਰੇ ਤੋਂ ਗਲਤੀ ਹੋ ਗਈ ਭਾਈ।
ਨਾ ਨਾ ਗਲਤੀ ਨੂੰ ਮੈਂ ਦੱਸ ਕੀ ਡਾਕਾ ਮਾਰ ਲਿਆ ਵੇ, ਭੋਰਾ ਸਾਗ ਹੀ ਤਾਂ ਤੋੜਿਆ।
ਤੁਹਾਡਾ ਰੋਜ਼ ਦੀ ਕੰਮ ਆ ਭਾਈ।
ਲੈ ਭਾਈ ਤੂੰ ਤਾਂ ਵਧੀ ਜਾਨਾ, ਮੈਂ ਤਾਂ ਹਜੇ ਸੋਚਦੀ ਸੀਗੀ ਵੀ ਚੱਲ ਸਾਗ ਤਾਂ ਲੈ ਕੇ ਜਾਣਾ, ਨਾਲ ਦੋ ਮੂਲੀਆਂ ਵੀ ਲੈ ਜਾਊਂਗੀ।
ਤੈਨੂੰ ਤਾਂ ਕਿਤੇ ਭਾਈ ਹੁਣ ਖਵਾ ਦਾਂ ਮੈਂ ਉਹਦੇ ਸਾਗ ਮਾਲਾ।
ਨਾ ਦੱਸ।
ਐ ਪਰਖਿਆ ਜਿਵੇਂ ਗਾਹ ਜਿਵੇਂ ਕੋਈ ਡੰਗਰ ਵੜ ਰਿਹਾ ਸਾਗ ਚ ਦੱਸ।
ਹਾਏ ਹਾਏ, ਡੰਗਰਾਂ ਨੂੰ ਕਿਹੜਾ ਅਸੀਂ ਪਸ਼ੂਆਂ ਦੱਸ ਹੈ?
ਤੁਹਾਨੂੰ ਬੰਦੇ ਕਿਹਨੇ ਬਣਾਇਆ ਦੱਸ ਭਾਈ?
ਬੰਦਿਆਂ ਨੂੰ ਦੱਸ ਇੱਥੇ ਕਿਹੜੀ ਗੱਲ ਆ ਵੀ ਤੇ ਨਾ ਇੱਥੇ ਕੀ ਪੈਰ ਧਰਤੀ ਇੱਕ ਇੱਕ ਦੱਸ ਤੈਨੂੰ ਕੀ ਹੁੰਦਾ।
ਸੁੱਟਦਾ ਹੁਣ ਇਹੀ ਕੰਮ ਰਹੂਗਾ ਸਿਆਲ ਸਿਆਲ।
ਨਾ ਸਿਆਲੋ ਸਿਆਲ।
ਕਦੇ ਬੁੜਾ ਆ ਗਿਆ, ਕਦੇ ਬੁੜੀ ਆ ਗਈ, ਕਦੇ ਉਹ ਆ ਦੂਜਾ ਆ ਗਿਆ, ਉਹ ਢਿੱਡਲੀਆ ਮੱਘਰ।
ਆ ਮੇਰੀ ਗੱਲ ਸੁਣ ਵੇ, ਇੱਥੇ ਕੋਈ ਨਹੀਂ ਆਇਆ, ਠੀਕ ਆ? ਜ਼ਬਾਨ ਸੰਭਾਲ ਕੇ ਬੋਲ, ਮੈਂ ਕੱਲੀ ਆਈ ਆ। ਕਦੇ ਤੂੰ ਡੰਗਰ ਦੱਸਦਾ, ਕਦੇ ਤੂੰ ਪਸ਼ੂਆਂ ਵਰਗੇ ਦੱਸਦਾ, ਕਦੇ ਤੂੰ ਕੁਛ ਦੱਸਦਾ ਹੈ। ਮੇਰੀ ਗੱਲ ਸੁਣ ਵੇ, ਆ ਚੱਕ ਤੇਰੀ ਚੀਰਨੀ, ਦੁਬਾਰਾ ਨਹੀਂ ਵੜਦੀ ਮੈਂ।
ਪਹਿਲਾਂ ਮੇਰੀ ਗੱਲ ਸੁਣ ਬਾਈ, ਇੱਕ ਸਾਗ ਤਾਂ ਲੈ ਜਾ ਕੇ ਚੱਲ ਕੋਈ ਨਾ, ਅੱਗੇ ਵਾਸਤੇ ਨੂੰ ਲੋੜ ਪਊ ਸਾਗ ਦੀ ਕੋਈ, ਤੁਸੀਂ ਐਂ ਕਰਿਆ ਕਰੋ, ਹੋਰ ਤਾਂ ਕੋਈ ਇਲਾਜ ਹੈ ਨਹੀਂ ਦੇਖ ਮੇਰੇ ਕੋਲੇ, ਤੁਸੀਂ ਉਰੇ ਆ ਕੇ ਬਈ ਘੰਟਾ ਚਰਚਾ ਕਰੋ ਦੇਖ।
ਹਾਏ ਲੈ, ਫੇਰ ਤੂੰ ਕਹੀ ਨਾ ਚਰਚਾ ਕਰੋ ਵੇ, ਚਰਨ ਨੂੰ ਅਸੀਂ ਕਿਹੜਾ ਪਸ਼ੂ ਆ?
ਉਸ ਨੂੰ ਬੰਦੇ ਬਣਾਇਆ ਕਿਸੇ ਨੇ ਦੱਸ ਬਾਈ, ਫਿਰ ਮੈਂ ਪਹਿਲਾਂ ਭੁੱਕ ਜਾਣਾ ਕਈ ਵਾਰੀ।
ਮੇਰੀ ਗੱਲ ਸੁਣ, ਆ ਤੇਰੀ ਚੀਰਨੀ ਤੇਰੇ ਹੱਥ 'ਚ ਦੇਤੀ, ਜੇ ਅੱਗੇ ਤੋਂ ਤੇਰੇ ਖੇਤ 'ਚ ਵੜ ਗਈ ਨਾ ਤੇ ਮੇਰਾ ਨਾਂ ਵੀ ਬੱਬੂ ਨਹੀਂ। ਹਾਂ ਵੇ ਹੁਣ ਤਾਂ ਤੂੰ ਚਿੱਠੀ ਪਾ ਕੇ ਵੀ ਬੁਲਾਵੇਂ ਨਾ ਤੇ ਮੈਂ ਤਾਂ ਵੀ ਨਹੀਂ ਆਉਂਦੀਗੀ।
ਤੈਨੂੰ ਕਿਹੜਾ ਚਿੱਠੀ ਪਾ ਕੇ ਬੁਲਾਇਆ ਬਾਈ ਮੈਂ ਫਿਰ? ਉਹ ਵਗ ਜਾ ਬਾਬਾ ਉਰੇ ਵਗ ਜਾ, ਹੱਥ ਬੰਦ ਤੇਰੇ ਮੂਹਰੇ ਵਗ ਜਾ।
ਕੋਈ ਨਹੀਂ,
ਤੈਨੂੰ ਕਿਹੜਾ ਚਿੱਠੀ ਪਾ ਕੇ ਬੁਲਾਇਆ ਕਿਸੇ ਨੇ ਦੱਸ ਉਰੇ? ਕਿਵੇਂ ਖਾਰੂ ਪਾ ਰੱਖਿਆ ਡੰਗਰਾਂ ਵਾਂਗੂ ਦੇਖਾ। ਇੱਕ ਤਾਂ ਹੋ ਰਹੀਆਂ ਨੇ ਬੈੜੀਆਂ, ਉੱਪਰੋਂ ਇਹ ਹਲੇ ਨੇ ਵੱਡੇ ਬੜ ਕੇ ਦੱਸ ਕੀ ਬੰਦਾ ਇਲਾਜ ਕੀ ਇਹਨਾਂ ਦਾ ਕਰੇ ਦੱਸ ਯਾਰ।
ਕੋਈ ਗੱਲ ਨਹੀਂ, ਇਹ ਤਾਂ ਸਮਾਂ ਹੀ ਦੱਸੂਗਾ ਵੀ ਕਿਹੜਾ ਕਿਹਨੂੰ ਚਿੱਠੀ ਪਾਉਂਦਾ। ਮੇਰਾ ਨਾਂ ਵੀ ਬੱਬੂ ਨਹੀਂ ਜੇ ਤੇਰੇ ਗਿੱਟੇ ਨਾ ਕਟਾਏ।
ਆ ਮਰਿਆ ਤੜਕੇ ਤੜਕੇ ਯਾਰ ਮੂਡ ਖਰਾਬ ਕਰਕੇ ਰੱਖਦਾ ਦੱਸ ਕੀ ਬੰਦਾ ਉਹਨਾਂ ਨੂੰ ਕਹੇ ਦੱਸ ਯਾਰ।
ਲੈ ਅੱਜ ਜਿੰਦਾ ਖੁੱਲਾ ਪਿਆ, ਬਾਪੂ ਜੀ ਘਰੇ ਆ ਗਏ। ਕੋਈ ਗੱਲ ਨਹੀਂ ਕਾਲਿਆ, ਅੱਜ ਮੈਂ ਵੀ ਬਾਪੂ ਜੀ ਨੂੰ ਨਾ ਚਾਰ ਵਧਾ ਕੇ ਦੱਸੂ। ਚੱਲ ਮੈਂ ਵੀ ਬਾਪੂ ਜੀ ਨਾਲ ਕਰਦੀ ਆ ਗੱਲ ਜਾ ਕੇ।
ਵਿੱਗਾ ਹੋ ਰਿਹਾ ਗਾਜਾ ਨਵਾਂ ਲਿਆਉਣੇ ਆ। ਜਵਾਕ ਕੱਲੇ ਯਾਰ ਤੁਰੇ। ਉਹ ਜਵਾਕੋ ਕੀ ਹਾਲ ਕੱਲੇ ਹੋ ਰਹੇ ਪੁੱਤ, ਤੁਸੀਂ ਸਾਗ ਲਿਆ ਹੈਗੇ?
ਕੀ ਦੱਸਾਂ ਬਾਪੂ, ਆ ਤੁਸੀਂ ਤਾਂ ਕਹਿੰਦੇ ਸੀਗੇ ਉਹਨਾਂ ਦੇ ਸਾਗ ਤੋੜ ਲਿਆ ਖੇਤ ਚੋਂ ਜਾ ਕੇ, ਤੇ ਜਦੋਂ ਮੈਂ ਉਹਨਾਂ ਦੇ ਸਾਗ ਤੋੜਨ ਗਈ ਤੇ ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਹੈ ਬਾਪੂ ਜੀ।
ਹਾਂ ਮੈਂ ਕਿਹਾ ਭਾਈ ਹੈਂ ਨਾ ਦੱਸੋ ਮੈਨੂੰ ਕੀ ਗੱਲ ਦੱਸ, ਕੀ ਕਿਹਾ ਤੁਹਾਨੂੰ ਉਹਨੇ?
ਉਹ ਕਾਲਾ ਸੀਗਾ ਉਹਨਾਂ ਦਾ, ਤੇ ਮੈਨੂੰ ਕਹਿੰਦਾ ਤੂੰ ਇੰਨੀ ਸੋਹਣੀ ਸੁਨੱਖੀ ਹੋ ਕੇ ਸਾਗ ਤੋੜਦੀ ਫਿਰਦੀ ਆ, ਹੈਂ?
ਹਾਂ ਅੱਛਾ ਜੀ।
ਭਲਾ ਮੈਂ 20 ਕਿੱਲਿਆਂ ਦਾ ਮਾਲਕ ਐ, ਤੂੰ ਸਾਗ ਦੀਆਂ ਕੀ ਗੱਲਾਂ ਕਰਦੀ ਆਂ?
ਉਹ ਤੇਰਾ ਹਾਂ ਉਹ ਤੇਰਾ ਬਾਈ ਜੇ ਬੇੜਾ ਤੇਰਾ ਉਹਦਾ, ਤੈਨੂੰ ਕਹਿ ਕਿਵੇਂ ਗਿਆ ਇਹ ਗੱਲ ਉਹ ਹੈ?
ਮੈਂ ਤਾਂ ਤੈਨੂੰ ਵੀ ਰਾਣੀ ਬਣਾ ਕੇ ਰੱਖੂੰ। ਮੈਨੂੰ ਤਾਂ ਸ਼ਰਮ ਆਉਂਦੀ ਹੈ ਬਾਪੂ ਜੀ। ਪਤਾ ਨਹੀਂ,
ਉਹ ਤਾਂ ਕੱਲੀਏ ਗਈ ਤੀ, ਤੇਰੇ ਬੇਬੇ ਨੇ ਕੀ ਨਾਲ ਤੇਰੇ?
ਮੈਂ ਦੇਖਣ ਗਈ ਸੀ ਬਾਪੂ ਜੀ ਬੇਬੇ ਨੂੰ, ਤੇ ਬੇਬੇ ਹੈ ਨਹੀਂ ਸੀ ਉਧਰ।
ਉਹ ਕਾਹਨੂੰ ਖੜਦੀ ਆ ਘਰੇ, ਉਹਦੀ ਮੈਨੂੰ ਸਰਵਿਸ ਕਰਨੀ ਪਊ। ਕੋਈ ਨਾ ਪੁੱਤ ਤੂੰ ਦਿਲ ਤੇ ਨਾ ਆ, ਕੋਈ ਗੱਲ ਨਹੀਂ, ਮੈਂ ਹੁਣੀ ਜਾਣਾ, ਮੈਂ ਹੁਣੀ ਦੱਸਦਾ ਉਹਨੂੰ ਗੱਲ ਉਹਨੂੰ ਵੀ।
ਪਤਾ ਕਿੰਨੀ ਸ਼ਰਮ ਆਈ ਬਾਪੂ ਜੀ ਮੈਨੂੰ।
ਹਾਂ ਨਾ ਨਾ ਕੋਈ ਨਾ ਪੁੱਤ, ਕੋਈ ਨਾ, ਜਮੀ ਚਿੱਤ ਤੇ ਨਾਲ ਆ ਗੱਲ ਤੂੰ, ਮੈਂ ਹੁਣੀ ਜਾਣਾ, ਮੈਂ ਹੁਣੀ ਦੱਸਦਾ ਉਹਨੂੰ ਪਤਾ।
ਠੀਕ ਆ,
ਹਾਂ ਤਾਂ ਕਹਿ ਕਿਵੇਂ ਦਿੱਤੀ ਗੱਲ ਇਹ, ਤੈਨੂੰ ਪਤਾ ਨਹੀਂ ਵੀ ਸਾਡੇ ਤੇ ਬਰਮੇ ਪੁੱਠੇ ਨੇ, ਖਿੱਚਣਾ ਨਾ ਤੈਨੂੰ ਅੰਦਰੋਂ ਫੜ ਕੇ ਇਹ।
ਕੋਈ ਨਹੀਂ ਕਾਲਿਆ, ਮੇਰੇ ਨਾਲ ਗੱਲਾਂ ਕਰਦਾ ਸੀ ਨਾ ਅੱਜ, ਸਾਡੇ ਖੇਤ 'ਚੋਂ ਸਾਗ ਕਿਵੇਂ ਤੋੜਨਾ ਗੀ। ਹੁਣ ਮੈਂ ਤੈਨੂੰ ਦੱਸੂ ਮਿਸਤਰੀਆਂ ਦਾ ਲਾਣਾ ਕੀ ਕਰ ਸਕਦਾ।
ਉਹਦੀ ਤਾਕਤ ਕੀ ਹੈ, ਉਹ ਜਵਾਕਾਂ ਨੂੰ ਪੁੱਠਾ ਬੋਲ ਗਿਆ ਸਾਰਾ। ਦੋ ਚੀਰਨੀਆਂ ਸਾਗ ਦੀਆਂ ਮੰਗੀਆਂ ਨੇ ਤੇ ਤੂੰ ਕੀ ਦੱਸ ਲੋੜਾ ਆ ਗਿਆ ਜੇ। ਚਲੋ ਜ਼ਮੀਨ ਆ, ਤੂੰ ਹੰਕਾਰ ਕਰਦਾ ਜ਼ਮੀਨ ਦਾ, ਮੈਂ ਦੇਖਦਾ ਇਹਦੇ ਨਾਲ ਦੋ ਹੱਥ ਹੈ ਜਿੰਦਾ ਲੱਗਿਆ ਪਿਆ ਓਏ। ਲੈ ਕੋਈ ਨਾ ਖੇਤ ਹੋਊਗਾ, ਖੇਤ ਤੇ ਜਾ ਕੇ ਆਉਣਾ ਮੈਂ, ਜਿਹਦੀ ਬਣਾਊ ਰੇੜ ਇਹਦੀ ਮੈਂ। ਇਹਨੇ ਗੱਲ ਕਹਿ ਕਿਵੇਂ ਦਿੱਤੀ ਜਵਾਕਾਂ ਨੂੰ, ਇਹ ਕੱਚੀ ਗੱਲ ਆ। ਜੇ ਉਹਦੇ ਨਾਸਾਂ ਨਾ ਪੰਨੀਆਂ ਮੈਨੂੰ ਵੀ ਕਿਚੂ ਮਿਸਤਰੀ ਨਹੀਂ ਕਹਿਣਾ ਕਿਸੇ ਨੇ। ਦੇਖੀ ਉਹਨਾਂ ਬਣਦਾ ਕੀ ਅੱਜ ਉਹਦੇ ਨਾਲ। ਸੋਰੇ ਨੇ ਜੀ ਹੱਥਾਂ ਦੀਆਂ ਭਾਰਖੀਆਂ ਨੇ, ਭਲੇ ਮਾਨਸਾ ਦੱਸੋ ਤੂੰ ਐਂ ਬੋਲਦੇ ਹੁੰਦੇ ਨੇ ਜੇ ਤੇਰੇ ਸਾਗ ਤੋੜਨ ਵਾਗੀ ਭਲਾ ਵੀ ਸਾਡੇ ਜ਼ਮੀਨ ਨਹੀਂ ਹੈਗੀ ਤਾਂ ਅਸੀਂ ਵੱਡਾ ਖੱਬੀ ਖਾਨ ਹੋਇਆ। ਕਹਿੰਦਾ ਮੈਂ 10 ਕਿੱਲਿਆਂ ਦਾ ਮਾਲਕ ਹਾਂ। ਦੇਖ ਕਰਦਾ ਗੱਲੇ ਦਾ ਮੈਂ।
ਯਾਰ ਤੇਰੇ ਨੂੰ ਦੱਬਣ ਨੂੰ ਜਿਹੜੇ ਫਿਰਦੇ ਸੀ ਬੱਲੀਏ ਨੀ ਮਟਿਆਰੇ।
ਗੱਲ ਸੁਣ ਓਏ ਮੁੰਡਿਆ ਮੇਰੀ, ਤੈਨੂੰ ਸੰਗ ਸ਼ਰਮ ਹੈਗੀ ਹੈ ਕਿ ਨਾ ਮਾੜੀ ਮੋਟੀ?
ਕੀ ਹੋ ਗਿਆ ਲੈਣਾ ਤੇਰਾ?
ਹਾਲੇ ਮੈਨੂੰ ਪੁੱਛਦਾ ਕਹਿੰਦਾ ਕੀ ਹੋ ਗਿਆ।
ਹਾਂ ਉਹਦਾ ਕੀ ਗੱਲ ਹੋ ਗਈ?
ਨਾ ਗੱਲ ਦਾ ਤੈਨੂੰ ਪਤਾ ਹੀ ਨਹੀਂ ਹਲੇ ਕੀ ਗੱਲ ਹੋ ਗਈ। ਮੈਨੂੰ ਪੁੱਛਦਾ ਕਹਿੰਦਾ ਗੱਲ ਕੀ ਹੋ ਗਈ, ਕਹਿੰਦਾ ਉਹ ਇੰਨਾ ਐ ਦੱਸ ਪਹਿਲਾਂ ਕਿੱਡੀ ਕੁ ਜਾਇਦਾਦ ਤੇਰੇ ਲੋ ਓਏ, ਕਿੱਡਾ ਕਿ ਤੂੰ ਸਰਮਾਏਦਾਰ ਹੋ ਗਿਆ।
ਉਹੀ ਭੱਖਿਆ ਫਿਰਦਾ ਮੇਰੇ ਯਾਰ ਤੂੰ। ਮੈਂ ਤੈਨੂੰ ਕੀ ਕਿਹਾ ਬਾਈ? ਲੈਣਾ ਤੇਰਾ, ਮੈਂ ਤੈਨੂੰ ਕੁਛ ਕਿਹਾ ਨਹੀਂ ਯਾਰ, ਉਹੀ ਗੱਲ ਪਈ ਜਾਂਦਾ ਬਿਨਾਂ ਗੱਲ ਤੋਂ।
ਕਿਤੇ ਕਹਿੰਦਾ ਮੇਰੇ ਕੋਲ 10 ਕਿੱਲੇ ਨੇ, ਕਿਤੇ ਕਹਿੰਦਾ 20 ਕਿੱਲੇ ਨੇ, ਮੈਂ ਰਾਣੀ ਬਣਾ ਲੂੰ। ਗੱਲਾਂ ਕਿਹੜੀਆਂ ਕਰਦਾ ਤੂੰ ਐਸ ਪਹਿਲਾਂ ਮੈਨੂੰ ਇਹ?
ਤੇਰਾ ਮੈਂ ਕੀ ਕਰੂੰਗਾ, ਬੁੜੇ ਖੁੰਡੇ ਦਾ ਪਾਣੀ ਬਣਾ ਕੇ ਤੈਨੂੰ ਦੱਸਾਂ।
ਹਾਂ ਰਾਣੀ ਬਣ ਨਾ, ਸਾਡੇ ਜਵਾਕ ਸਾਗ ਤੋੜਨ ਗਏ ਤੇ ਕੀ ਹੋ ਗਿਆ ਜੇ ਸੀਰ ਨਹੀਂ ਤੋੜ ਲੈਂਦੇ ਉਹਨਾਂ ਨੇ।
ਅੱਛਾ, ਉਹ ਗੱਲ ਕਰਦਾ ਤੂੰ ਅੱਖਾਂ ਦੀ ਤੂੰ।
ਹਾਂ ਹਾਂ, ਉਹ ਗੱਲ ਕਰਦਾ ਫੇਰ ਕੀ ਮੰਨੋ ਪੈ ਗਈ ਉਸ।
ਲਾਣੇਦਾਰਾ, ਮਾੜਾ ਜਿਹਾ ਜਵਾਕਾਂ ਨੂੰ ਬਾਈ ਸਮਝਾ ਕੇ ਰੱਖਿਆ ਕਰ ਤੂੰ।
ਹਾਂ
ਇੱਕ ਤਾਂ ਹੁਣ ਚੋਰੀਆਂ ਸਾਗ ਤੋੜਨ ਲੱਗ ਗਿਆ ਆ ਕੇ ਮੇਰੇ ਯਾਰਾ, ਉੱਪਰੋਂ ਗਲ ਪੈਂਦੇ ਨੇ ਮੇਰੇ।
ਫੇਰ ਕੀ ਹੋ ਗਿਆ ਫਿਰ? ਨਾ ਮੈਨੂੰ ਐ ਦੱਸ, ਤੂੰ ਚੋਦਾ ਲੱਗਦਾ ਤੂੰ ਮੇਰਾ ਹੈ, ਤੂੰ ਜਵਾਕਾਂ ਨੂੰ ਪੁੱਠੇ ਬੋਲਦਾ ਸਾਡੇ ਨੂੰ, ਸਾਲੇ ਦੀ ਤੌੜੀ ਲਾ ਦੂੰ ਮਾਰ ਮਾਰ ਗਾਜ ਮੈਂ। ਪਤਾ ਸਾਡੇ ਸੰਦ ਕਹੇ ਜਿਹੇ ਨੇ ਮਿਸਤਰੀਆਂ ਲਵੇ, ਹਲੇ ਦੇਖੇ ਨਹੀਂ ਤੈਂ, ਇਹ ਤੁਹਾਡੇ ਵਾਲੇ ਗੰਡਾਸੇ ਨਹੀਂ ਹੈਗੇ। ਗੱਲਾਂ ਕਰਦਾ ਕਿਹੜੀਆਂ ਤੂੰ, ਇਹ ਬੰਦਾ ਬਣ ਜਾ, ਬੰਦਾ ਨਾ ਬਣ ਜੇ ਆਪਦੇ ਆਪ ਫਿਰ ਕਹੇ ਕਿਹਾ ਨਹੀਂ ਐਵੇਂ ਮੈਂ ਤੋਂ ਕੀ ਕਰਾਂਗਾ। ਗੁੱਸਾ ਨਹੀਂ ਦੇਖਿਆ ਤਾਂ ਐਵੇਂ ਤੈਨੂੰ ਦੱਸਾਂ ਗੱਲਾਂ।
ਉਹੀ ਬਿਨਾਂ ਗੱਲ ਤੇ ਬੜੀਆਂ ਰੋੜ ਵਾਂਗੂ ਲਾਣੇਦਾਰਾ ਯਾਰ।
ਹਾਂ ਵਧੀਆ ਨਾ, ਨਾਲੇ ਹੋਰ ਵਧੀਆ ਨਾ ਕਹਿਤਾ।
ਪਿੱਛੇ ਉੱਥੋਂ ਕਿਹੜਾ ਗਈ ਨਾ, ਉੱਪਰ ਪਿੱਛੇ ਚੱਲ।
ਓਏ ਤੂੰ ਮੇਰੇ ਤੋਂ ਹੋਰ ਨਾ ਉਨੀ ਕੀ ਕਰਾ ਲਈ ਤੂੰ।
ਚੱਲ ਐਂ ਕਰ ਲੈਣਾ ਜਰਾ, ਸਾਈਡ ਤੇ ਕਰ ਲੈ ਮਾੜਾ ਜਿਹੜਾ ਖਰਚਾ ਪਿੱਛੋਂ ਆ ਜਾਂਦਾ ਕਿਵੇਂ।
ਹਾਂ ਤੇ ਘਰ ਮਾੜੇ ਜਿਹਾ ਤੇਰੀ ਤੇ ਮੈਂ ਰੇਲ ਹੁਣ ਬਣਾਊਗਾ ਮਾੜੇ ਜਿਹਾ, ਦੇਖੀ ਤੂੰ ਫਿਰ ਤੇਰੀ ਮੈਂ ਬਣਾਊ ਰੇਲ।
ਇੱਧਰ ਨੂੰ ਕਰ ਲੈ, ਇੱਧਰ ਨੂੰ ਕਰ ਲੈ ਖਰਚਾ, ਆ ਜਾ ਇੱਧਰ ਨੂੰ ਕਰ ਲੈ, ਆ ਜਾ ਤੇਰੇ ਮੈਂ ਸਾਈਡ ਤੇ
ਖੜ ਜਾ, ਰੋਕ ਲਾ। ਲੈ ਦੇਖ ਲਾ, ਉਹ ਲੈ ਗਿਆ, ਦੇਖ ਲੈ, ਦੇਖ ਲੈ, ਦੀਂਦਾ, ਦੇਖ ਲੈ, ਦੇਖ ਲੈ।
ਆ ਜਾ, ਆ ਜਾ।
ਮੈਨੂੰ ਪਤਾ ਸੀ ਵੀ ਇਹ ਕਰੂਗਾ ਇਹ ਕੰਮ ਕੋਈ ਨਾ ਕੋਈ। ਚੱਲ ਕੋਈ ਨਾ, ਤੇਰੇ ਗਏ ਲਿਆਉਣਾ ਮੈਂ, ਚੱਲ ਤੇਰੇ ਗਏ ਆ ਗਿਆ, ਚੱਲ ਤੇਰੇ ਗਏ ਆ ਗਿਆ। ਜੇ ਤੇਰਾ ਜਲੂਸ ਨਾ ਕੱਢਿਆ ਤੂੰ ਕੀ ਜਾਣੇਗਾ ਵੀ ਮੈਨੂੰ ਮਿਲਿਆ ਨਹੀਂ ਹੈ ਕੋਈ ਬੰਦਾ ਹੈ। ਚੱਲ ਮੈਂ ਘਰੀ ਆਉਣਾ, ਦੇਖੀ ਤੇਰੇ ਨਾਲ ਬਣਦੀ ਕੀ ਆ। ਤੂੰ ਵੀ ਹੁਣ ਲੋਕਾਂ ਨੂੰ ਇਹ ਸਿਖਾਉਣ ਸਿੱਖਿਆ ਹੋਰ, ਤੇਰੀ ਮੈਂ ਬਣਾਊ ਰੇਲ ਸਮਾਰ ਕੇ। ਸਤਿ ਸ੍ਰੀ ਅਕਾਲ ਵੀਰੋ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।
ਭਾਈ ਜਿਹੜੀ ਵੀਡੀਓ ਬਣਾਈ ਐ ਅਸੀਂ ਕਹਿੰਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਤੁਹਾਡੇ ਕੋਲ। ਐਂ ਕਾਹਤੋਂ ਕਰਦੇ ਹੋ ਮੇਰੇ ਤੁਸੀਂ, ਨਾਲੇ ਦੇਖ ਲੈਣ ਨਾਲੇ ਸ਼ੇਅਰ ਨਹੀਂ ਕਰਦੇ, ਐਂ ਨਾ ਕਰਿਆ ਕਰੋ, ਨਾ ਨਾ ਕਰਦਿਆ ਕਰੋ ਬਾਈ ਬਣ ਕੇ।
ਆਪ ਨਹੀਂ ਕਰਦੇ, ਕਰਦਿਆ ਕਰੋ ਜੀ।
ਹਾਂ ਧੰਨਵਾਦ, ਜਿਉਂਦੇ ਰਹੋ ਬਾਈ।
ਹਾਂ, ਇਸ ਤਾਂ ਦੇਸੀ ਜਿਹੇ ਬੰਦਿਆਂ ਦੇਖੋ ਜੀ ਕੋਈ
ਹਾਂ ਕਮੇਡੀ ਵੀਡੀਓ ਇੱਕ ਟਾਈਮ ਪਾਸ ਕਰਨ ਵਾਲੀ ਵੀਡੀਓ ਹੈ ਨਾ।
ਜੇ ਥੋੜਾ ਮਾੜਾ ਜਿਹਾ ਹਾਸਾ ਆਵੇ ਜੀ ਤਾਂ ਉਹੀ ਹਾਸੇ ਵਾਲੀ ਕਰਦੇ ਹਾਂ।
ਹਾਂ
ਪਹਿਲਾਂ ਅਸੀਂ ਦੂਜੀਆਂ ਕਰਨ ਲੱਗ ਰਹੇ ਵੀ ਮੈਸੇਜ ਵਾਲੀਆਂ।
ਖੜ ਜਾਓ, ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਤੁਹਾਨੂੰ ਸਾਰਿਆਂ ਨੂੰ। ਧੰਨਵਾਦ ਕਰਦੇ ਹਾਂ ਬਾਈ।
ਹਾਂ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।